ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਮਾਜ ਸੇਵੀ ਸੰਸਥਾ ਧੀਆਂ ਦੇ ਰਖਵਾਲੇ ਸੰਸਥਾ ਪੰਜਾਬ, Gurjant Singh ਬਾਠ। ਕਿਸੇ ਮੁੱਦੇ ਤੇ ਅੱਜ ਗੱਲ ਕਰਨੀ ਆ ਤੇ ਮੇਰੇ ਵੀਰੋ, ਮੈਂ ਕਦੀ ਨਹੀਂ ਕਿਹਾ ਵੀਡੀਓ ਨੂੰ ਸ਼ੇਅਰ ਕਰਨਾ ਜਾਂ ਕਮੈਂਟ ਕਰਨਾ। ਮੇਰੇ ਵੀਰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਜਾਬ ਦੇ ਕੀ, ਵਰਲਡ ਦੇ ਪੂਰੇ ਵਿੱਚ ਹਰ ਫੋਨ ਦੇ ਵਿੱਚ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਗੱਲ ਇੱਦਾਂ ਵੀ ਸੰਸਥਾ ਬਣਾਈ ਨੂੰ ਤਾਂ ਲੰਮਾ ਸਮਾਂ ਹੋ ਗਿਆ, ਜੋ ਕਿ ਸੇਵਾ ਨਿਭਾ ਰਹੇ ਹਾਂ, ਗੁਪਤ ਸੇਵਾ ਕਰ ਰਹੇ ਹਾਂ। ਵੀਡੀਓ ਨਹੀਂ ਸੀ ਬਣਾਉਂਦੇ, ਧੀਆਂ ਭੈਣਾਂ ਦੇ ਮਸਲੇ ਹੱਲ ਕਰਦੇ ਸੀ ਤੇ ਗੁਪਤ ਜਾ ਕੇ ਜੋ ਕਿ ਮਸਲੇ ਹੱਲ ਕਰਦੇ ਸੀ। ਅਸੀਂ ਕਿਸੇ ਦੀ ਸੋਸ਼ਲ ਮੀਡੀਆ ਤੇ ਬੇਇੱਜ਼ਤੀ ਨਹੀਂ ਕਰਨੀ ਚਾਹੁੰਦੇ, ਨਾ ਅਸੀਂ ਕੀਤੀ ਅੱਜ ਤੱਕ। ਔਰ ਵੀਡੀਓ ਬਣਾ ਕੇ ਨਹੀਂ ਸੀ ਕਿਸੇ ਦੀ ਵੀ ਪਾਉਣੀ ਚਾਹੁੰਦੇ, ਨਾ ਅਜੇ ਤੱਕ ਕੋਈ ਇਹੋ ਜਿਹਾ ਮਸਲਾ ਆਇਆ। ਕਈ ਵੀਡੀਓ ਜਿਹੜੀਆਂ ਜਦੋਂ ਸਿਰ ਤੋਂ ਜ਼ਿਆਦਾ ਪਾਣੀ ਲੰਘਿਆ ਹੋਵੇ ਤੇ ਫਿਰ ਉਹ ਬਣਾਉਣੀ ਵੀ ਪੈਂਦੀ ਹੈ। 20-25 ਦਿਨ ਤੋਂ ਮੈਨੂੰ ਬਹੁਤ ਫੋਨ ਕਾਲ ਆ ਰਹੀਆਂ, ਬਾਹਰੋਂ ਵੀ ਆ ਰਹੀਆਂ ਔਰ ਪੰਜਾਬ ਤੋਂ, ਇੰਡੀਆ ਤੋਂ ਵੀ ਆ ਰਹੀਆਂ। ਜਿਹੜੇ ਲੋਕ ਭੈਣਾਂ ਤੇ ਭਰਾ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਇੰਨੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਸੀ, ਤੁਸੀਂ ਕਿੱਥੇ ਬੈਠੇ? ਕਿਉਂਕਿ ਥੋੜ੍ਹੇ ਦਿਨ ਪਹਿਲਾਂ ਇੱਕ ਸਰਹਾਲੀ ਕਲਾਂ ਵਾਲੀ ਭੈਣ ਦੀ ਅਸੀਂ ਵੀਡੀਓ ਪਾ ਕੇ ਲੋਕਾਂ ਨੂੰ ਦੱਸਿਆ ਸੀ ਉਹਦੀ ਮੁਸ਼ਕਲ ਤੇ ਉਹਦੇ ਹੱਕ ਦੇ ਵਿੱਚ ਅਸੀਂ ਖੜ੍ਹੇ ਸੀ ਆ ਕੇ। ਲੋਕਾਂ ਨੂੰ ਪਤਾ ਲੱਗਾ ਤੇ ਲੋਕਾਂ ਨੇ ਸਾਨੂੰ ਫੋਨ ਕਰਨੇ ਚਾਲੂ ਕਰ ਦਿੱਤੇ ਵੀ ਤੁਸੀਂ ਇੱਕ ਵਾਰਾਂ ਵੀਡੀਓ ਬਣਾ ਕੇ ਜ਼ਰੂਰ ਪਾਓ ਤੇ ਜਲਦੀ ਜਲਦੀ ਵੀਡੀਓ ਪਾਇਆ ਕਰੋ ਤੇ ਹੋਰਾਂ ਭੈਣਾਂ ਤੱਕ ਵੀ ਵੀਡੀਓ ਤੁਹਾਡੀ ਜਾਵੇ ਜਿਹੜੀਆਂ ਭੈਣਾਂ ਮੁਸ਼ਕਲ 'ਚ ਬੈਠੀਆਂ ਹੋਈਆਂ। ਕਿਉਂਕਿ ਕਈ ਲੋਕਾਂ ਦੇ ਇਹੋ ਜਿਹੇ ਫੋਨ ਆਏ ਵੀ ਅਸੀਂ ਫਲਾਨੀ ਜਥੇਬੰਦੀ ਨੂੰ ਫੋਨ ਕੀਤਾ, ਉਹ ਨਹੀਂ ਆਏ। ਕਦੀ ਕੋਈ ਕਹਿੰਦਾ ਅਸੀਂ ਢੀਂਗੜੀ ਜਥੇਬੰਦੀ ਨੂੰ ਫੋਨ ਕੀਤਾ, ਉਹ ਨਹੀਂ ਆਏ। ਇੱਕ ਧੀਆਂ ਦੇ ਰਖਵਾਲੇ ਸੰਸਥਾ ਐਸੀ ਸੰਸਥਾ ਹੈ ਕਿ ਜਿੱਥੇ ਕਿਤੇ ਧੀ ਭੈਣ ਦੇ ਨਾਲ ਧੱਕਾ ਹੋਊਗਾ, ਉੱਥੇ ਜਾ ਕੇ ਖੜਾਂਗੇ। ਜੇ ਕੋਈ ਧੀ ਭੈਣ ਕਿਸੇ ਭਰਾ ਨਾਲ ਨਜਾਇਜ਼ ਕਰਦੀ ਆ, ਬਾਹਰ ਜਾ ਕੇ ਮੁੱਕਰ ਜਾਣਾ, ਪੈਸੇ ਲੈ ਕੇ ਵਿਆਹ ਕਰਾ ਕੇ ਉਹ ਤੋਂ ਬਾਅਦ ਬਾਹਰ ਜਾ ਕੇ ਮੁੱਕਰ ਜਾਂਦੀਆਂ, ਰੁਪਈਏ 35-35, 40-40 ਲੱਖ ਰੁਪਈਆ ਲਾ ਕੇ ਭੇਜਦੇ ਆ। ਜੇ ਕਿਸੇ ਭਰਾ ਨਾਲ ਵੀ ਧੱਕਾ ਹੁੰਦਾ, ਅਸੀਂ ਉਹਨਾਂ ਦੇ ਹੱਕ 'ਚ ਵੀ ਖੜ੍ਹੇ ਹਾਂ। ਨਸ਼ੇ ਦੀ ਲੜਾਈ ਤੇ ਧੀਆਂ ਭੈਣਾਂ ਦੇ ਹੱਕ 'ਚ ਅਸੀਂ ਹਮੇਸ਼ਾ ਖੜ੍ਹੇ ਹਾਂ ਤੇ ਨਸ਼ੇ ਦੀ ਲੜਾਈ ਅਸੀਂ ਲੜਦੇ ਰਵਾਂਗੇ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਜਿਹੜੀ ਸੰਗਤਾਂ ਤੱਕ ਪਹੁੰਚੇ ਤੇ ਸਾਡੇ ਬਾਰੇ ਸੰਗਤਾਂ ਨੂੰ ਪਤਾ ਲੱਗ ਸਕੇ। ਮਸਲੇ ਇਹੋ ਜਿਹੇ ਆ ਵੀ ਪੰਜਾਬ ਦੀ ਕਿਸੇ ਵੀ ਧੀ ਭੈਣ ਨਾਲ ਹੋ ਰਿਹਾ ਧੱਕਾ ਬਰਦਾਸ਼ਤ ਨਹੀਂ ਕਰੇਗੀ ਧੀਆਂ ਦੇ ਰਖਵਾਲੇ ਸੰਸਥਾ। ਜਿੱਥੇ ਕਿਤੇ ਜਾਣਾ ਪਿਆ ਜ਼ਰੂਰ ਜਾਵਾਂਗੇ। ਕੁਝ ਦਿਨ ਪਹਿਲਾਂ ਮੈਨੂੰ ਇੱਕ ਬਾਹਰਲੇ ਮੁਲਕ ਤੋਂ ਫੋਨ ਆਉਂਦਾ ਏ, ਉਹ ਪੰਜਾਬ ਦੇ ਵਿੱਚ, ਇੰਡੀਆ ਦੇ ਪੰਜਾਬ ਦੇ ਵਿੱਚ ਮੋਗੇ ਸਾਈਡ ਤੇ ਉਹ ਭੈਣ ਜਿਹੜੀ ਆ ਵਿਆਹੀ ਹੋਈ ਆ। ਜਿਹੜਾ ਮਸਲਾ ਕੀ ਬਣਿਆ ਪਿਆ ਸੀ ਵੀ ਉਹ ਭੈਣ ਨੂੰ ਸਹੁਰੇ ਤੰਗ ਕਰਦੇ ਸੀ। ਕਈ ਫੋਨ ਮੈਨੂੰ ਇਹੋ ਜਿਹੇ ਆਏ ਆ ਜਿਨ੍ਹਾਂ ਮਸਲਿਆਂ ਤੇ ਕਈਆਂ ਭੈਣਾਂ ਦੇ ਨਾਲ ਇਹ ਧੱਕਾ ਵੀ ਸਹੁਰੇ, ਦੇਰ, ਜੇਠ ਵੀ ਗਲਤ ਨਿਗਾਹ ਰੱਖਣੀ ਤੇ ਗਲਤ ਮੈਸੇਜ ਕਮੈਂਟ ਆਪਣਾ ਕਰਦੇ ਨੇ, ਚੈਟ ਕਰਦੇ ਨੇ। ਇਹੋ ਜਿਹੇ ਵੀ ਲੋਕਾਂ ਦੇ ਮਸਲੇ ਆਏ ਆ ਸਾਡੇ ਸਾਹਮਣੇ।
ਧੀਆਂ ਦੇ ਰਖਵਾਲੇ ਸੰਸਥਾ ਬਹਿਣ ਵਾਲੀ ਸੰਸਥਾ ਨਹੀਂ ਹੈ। ਹੁਣ ਇਹ ਲਗਾਤਾਰ ਅੱਜ ਕੱਲ੍ਹ ਜਿਹੜੇ ਬਣੇ ਫਿਰਦੇ ਆਪਣੇ ਆਪ ਨੂੰ ਸੰਤ ਦੱਸਦੇ ਆ ਤੇ ਧੀਆਂ ਭੈਣਾਂ ਤੇ ਗਲਤ ਨਿਗਾਹ ਰੱਖਦੇ ਆ, ਉਹ ਵੀ ਬਾਜ ਆ ਜਾਣ। ਜਿਹੜੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਗਲਤ ਵੀਡੀਓ ਪਾਉਂਦੀਆਂ, ਉਹ ਵੀ ਬਾਜ ਆ ਜਾਣ। ਭਾਈ ਵੇਖੋ, ਅਸੀਂ ਤੇ ਕਾਰਵਾਈ ਕਰਾਵਾਂਗੇ ਕਾਨੂੰਨੀ। ਜੇ ਕਾਨੂੰਨੀ ਕਾਰਵਾਈ ਨਹੀਂ ਹੋਵੇਗੀ ਤੇ ਫਿਰ ਅਸੀਂ ਉਹਨੂੰ ਵੱਢਾਂਗੇ। ਇਹ ਗੱਲ ਯਾਦ ਰੱਖਿਓ, ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸੋਸ਼ਲ ਮੀਡੀਆ ਦੇ ਉੱਤੇ ਜੇ ਆਪਣੀ ਕੋਈ ਹੱਕ ਦੀ ਗੱਲ ਆ, ਸੱਚ ਦੀ ਗੱਲ ਆ, ਉਹ ਕਰੋ, ਗਲਤ ਵੀਡੀਓ ਨਾ ਪਾਓ, ਕਿਉਂਕਿ ਨਿੱਕੇ ਨਿੱਕੇ ਬੱਚੇ ਵੀ ਫੋਨ ਚਲਾ ਰਹੇ ਆ ਤੇ ਸਿਆਣੇ ਬੰਦੇ ਵੀ ਫੋਨ ਚਲਾਉਂਦੇ ਆ। ਉਹਨਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੀਆਂ ਵੀਡੀਓ ਪਾਉਣੀਆਂ ਬੰਦ ਕਰ ਦਿਓ। ਜਿਹੜੇ ਬਲੌਗ ਬਣਾਉਂਦੇ, ਵੀਡੀਓ ਬਣਾਉਂਦੇ ਆ, ਬਾਜ ਆ ਜਾਣ। ਦੂਜੀ ਗੱਲ ਹੈਗੀ ਆ ਜੀ, ਆਪਣਾ ਪੰਜਾਬ ਦੇ ਵਿੱਚ ਕਿਸੇ ਵੀ ਧੀ ਭੈਣ ਸਹੁਰੇ ਤੰਗ ਕਰਦੇ ਆ, ਜਾਂ ਉਹ ਜਿੱਥੇ ਕਿਤੇ ਨੌਕਰੀ ਕਰਦੀਆਂ ਉੱਥੇ ਉਹਨਾਂ ਨੂੰ ਕੋਈ ਤੰਗ ਪਰੇਸ਼ਾਨੀ ਕਰਦਾ, ਜਾਂ ਕੋਈ ਬੈਂਕ ਦੀ ਨੌਕਰੀ, ਕਿਸੇ ਵੀ ਤਰ੍ਹਾਂ ਦੀ ਕੋਈ ਨੌਕਰੀ ਕਰਦੀਆਂ ਉੱਥੇ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰਦਾ, ਧੀਆਂ ਦੇ ਰਖਵਾਲੇ ਸੰਸਥਾ ਉਹਨਾਂ ਭੈਣਾਂ ਨਾਲ ਜਾ ਕੇ ਖੜਾਂਗੇ। ਮੇਰਾ ਨੰਬਰ ਹੈਗਾ ਜੀ 9876995024। ਤੁਸੀਂ ਸਾਡੇ ਨੰਬਰ 'ਤੇ ਕਨੈਕਟ ਕਰ ਸਕਦੇ ਹੋ ਸਾਡੇ ਨਾਲ। ਧੀਆਂ ਦੇ ਰਖਵਾਲੇ ਸੰਸਥਾ ਪੰਜਾਬ ਦੇ ਕੋਨੇ-ਕੋਨੇ ਜਾਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਖੜ੍ਹੀ ਹੈ। ਅਸੀਂ ਕਿਸੇ ਕੋਲ ਕੋਈ ਖਰਚੇ ਦਾ ਮੰਗ ਨਹੀਂ ਕਰਦੇ, ਕਿਸੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਕਹਿੰਦੇ ਹਾਂ ਗੱਡੀ ਭੇਜੋ ਜਾਂ ਕੋਈ ਇਹੋ ਜਿਹੀ ਗੱਲ, ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ ਸਾਡੇ ਨਾਲ।